तो एक तरफ आपकी वीडियो फोन डाल देता है ਸਭ ਤੋਂ ਪਹਿਲਾਂ ਇਹ ਦੱਸ ਦਿੰਦਾ ਕਿ ਇਹ ਅਸਲ ਵਿੱਚ ਇਹ ਗੱਲ ਜੀ ਨੂੰ ਸਮਝਾਣਾ ਹੈ ਕਿ ਅਪੀ ਮੀਟਿੰਗ ਕਰਵਾਉਣੀ ਹੈ ਜਿਹੜਾ ਕਰਵਾਉਣਾ ਹੈ ਇਹਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਦੇ ਦੇ ਜੀ ਅਦਰਵਾਇਸ ਕੋਈ ਕੋਈ ਸੱਤ ਨਹੀਂ ਇਹ ਕੰਮ ਨੂੰ ਚੰਗੇ ਨਾਲ ਨਹੀਂ ਕਰਦਾ ਜਿਹੜਾ ਹੈਗਾ ਡਾਕਟਰਸ ਦਾ ਆਪਣਾ ਕੰਮ ਬੜੀਆ ਕਰਦਾ ਹੈ ਇਕਨ ਜਿਹੜਾ ਐਡਮਿਨਿਸਟ੍ਰੇਟ ਆਫ ਪਾਰਟ ਹੈਗਾ ਜਿਹਦੇ ਵਿੱਚ ਮੈਂ ਐਸੇ ਨਤੀਜੇ ਤੇ ਪਹੁੰਚਿਆ ਮੈਂ ਜਿੱਥੇ ਵੀ ਗਿਆ ਤੇ ਆਪਾਂ ਨੂੰ ਸਾਨੂੰ ਸਿਰਫ ਹੀ ਮੈਨੇਜਰ ਜਿਹੜੇ ਕਿ ਹਸਪਤਾਲ ਮੈਨੇਜਮੈਂਟ ਦੇ ਵਿੱਚ ਰਸਪਾਰਟ ਹੋਣ ਉਹ ਇੱਕ ਨਵਾਂ ਵੈਂਗਰ ਸੀ ਕ੍ਰੀਏਟ ਕਰਾਂਗੇ ਜਿਸ ਤਰ੍ਹਾਂ ਅਸੀਂ ਸਕੂਲਾਂ ਦੇ ਵਿੱਚ ਕੀਤਾ ਸੀ ਉਹਦੇ ਅੱਛੇ ਰਿਜ਼ਲਟਸ ਆ ਦੂਜਾ ਅਸੀਂ ਪੇਸ਼ੈਂਟ ਫੀਡਬੈਕ ਸ਼ੁਰੂ ਕੀਤੀ ਹੈ ਜੀ ਮਲਗ ਲੈਣੇ ਕਰਦੀਆਂ ਹੁਣ ਮੈਂ ਡਿਸਟ੍ਰਿਕਟ ਹਸਪਤਾਲ ਸੈਲਫੀ ਜਿਹੜਾ ਹਸਪਤਾਲਸ ਕਸੀਂ ਮਰੀਜ਼ਾਂ ਨੂੰ ਪੁੱਛਣਾ ਉਹਨੇ ਤੇ ਨੰਬਰ ਦਿਆ ਕਰਨਗੇ ਸਾਰੇ ਇੱਥੋਂ ਜਾ ਕੇ ਕਰਨਗੇ ਸਾਡੇ ਕੋਲ ਤੁਸੀਂ ਮਰੀਜ਼ ਨੂੰ ਪੁੱਛਣਾ ਵੀ ਤੁਸੀਂ ਉੱਤੇ ਗਏ ਸੀ ਡਾਕ ਜਿਹੜਿਆ ਜੋ ਪੇਸ਼ੈਂਟ ਕਹੇਗਾ ਕਿ ਆਹ ਵਾਲੀ ਕਰਨੀ ਆ ਜੀ ਮੈਨੂੰ ਆਸ਼ ਦਵਾਈਆਂ ਦੇਤੀਆਂ ਦੋ ਕਿਹਾ ਬਾਹਰੋਂ ਲੈ ਲਓ ਜਾਂ ਮੇਰੇ ਡਾਕਟਰ ਨੇ ਮੇਰੇ ਨਾਲ ਠੀਕਣਾ ਗੱਲ ਨਹੀਂ ਕੀਤੀ ਉਹ ਸਾਰੇ ਤੋਂ ਜਦੋਂ ਫੀਡਬੈਕ ਆਏਗੀ ਲੈਟਲੀ ਉਹਦਾਂ ਦਾ ਸਿਸਟਮ ਜਿਹੜਾ ਬਹੁਤ ਅੱਛਾ ਗਰੋਵਮੈਂਟ ਹੁੰਦਾ ਪੇਸ਼ੈਂਟ ਫੀਡਬੈਕ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਤੇ ਫੈਸਿਲਿਟੀ ਮੈਨੇਜਰ ਇਹ ਨਵੀਆਂ ਤਿਬ ਜਿਹੜੀਆਂ ਚੀਜ਼ਾਂ ਸਿ ਇੰਟਰੋਡਿਊਸ ਕਰਾਂਗੇ ਉਹਦੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ ਸਰ ਕਾਰਨ ਕੀ ਹੁੰਦਾ ਕਿ ਕੱਲੋ ਕਿ ਮੰਤਰੀ ਵੱਲੋਂ ਵਿజిਟ ਵੀ ਕੀਤੀ ਜਾਂਦੀ ਸੈਕਟਰੀ ਵੱਲੋਂ ਵੀ ਵਿజిਟ ਕੀਤੀ ਜਾਂਦੀ ਪਰ ਹਾਲਾਤ ਸਿਵਲ ਹਸਪੀਟਲ ਦੇ ਉਧਰ ਉੱਦੇ ਹੀ ਨਜ਼ਰ ਆਉਂਦੇ ਹਾਂ ਮੈਂ ਤੁਹਾਨੂੰ ਦੱਸਦਾ ਨਾ ਜੀ ਜਿਹੜੇ ਸਾਡੇ ਡਾਕਟਰਸ ਹਨ ਜੀ ਦੇ ਆਰ ਵੈਰੀ ਗੁੱਡ ਡਾਕਟਰਸ ਬਟ ਦੇ ਆਰ ਨਾਟ ਐਸ ਗੁੱਡ ਐਡਮਿਨਿਸਟਰੇਟਰਸ ਸੋ ਇੱਕ ਇਹ ਸੈਪਰੇਟ ਫੀਲਡ ਆ ਜਿਹੜਾ ਹਸਪੀਟਲ ਐਡਮਿਨਿਸਟ੍ਰੇਸ਼ਨ ਆ ਨਾ ਜੀ ਉਹਦੇ ਚ ਜਿਹੜਾ ਹੁਣ ਇੱਕ ਨਵਾਂ ਡਿਸਪਲਨ ਆ ਉਹ ਜਿਹੜਾ ਨਵਾਂ ਡਿਸਪਲਨ ਐਡ ਕਰਾਂਗੇ ਜੀ ਅਸੀਂ ਜਿਹੜੇ ਫੈਸਿਲਿਟੀ ਮੈਨੇਜਰ ਹੋਣਗੇ ਕਹਿੰਦੇ ਮੈਂ ਤੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸੁਧਾਰ ਮਿਲੂਗਾ ਹਸਪੀਟਲਾਂ ਚ ਬਿਲਕੁਲ ਮਿਲੂਗਾ ਜੀ ਬਿਲਕੁਲ ਮਿਲੂਗਾ ਯੂ ਵਿਲ ਸੀ ਚੇਂਜ ਐਵਰੀ ਮੰਥ ਆਈ ਕੰਮ ਜਦੋਂ ਵੀ ਮੈਂ ਇੱਕ ਦੋ ਮਹੀਨੇ ਬਾਅਦ ਚੱਕਰ ਮਾਰਿਆ ਕਰਾਂਗਾ ਹੁਣ ਸਾਰੇ ਹਸਪਤਾਲਾਂ ਦੇ ਵਿੱਚ ਅਸੀਂ ਜਿਹੜੀ ਹੈਗੀ ਐ ਸੌਫ ਸਪਾਈ ਰੰਗ ਰੋਗਨ ਮਾਈਨਰ ਰਿਪੇਅਰਸ ਔਰ ਜੇ ਕੋਈ ਕੋਪੜਦਾ ਹੈਗਾ ਜਿਹੜੇ ਵੀ ਜਿਹੜੇ ਵੀ ਗੈਪ ਹੈਗੇ ਆ ਨਾ ਜੀ ਗੈਪ ਸਟੱਡੀਜ਼ ਕਰਕੇ ਐਚ ਆਰ ਦੇ ਵਿੱਚ ਡਾਕਟਰਸ ਪਰਡੇ ਆ ਜਾਣਗੇ ਜੀ ਪਾਸਟ ਵੀਕ ਆਫ ਦਿਸੰਬਰ ਦੇ ਵਿੱਚ ਸਾਰੇ ਮੈਡੀਕਲ ਆਫਸ ਜਿਹੜੇ ਸਰ ਮੈਨਪਾਵਰ ਕਿੱਦਾਂ ਕੰਪਲੀਟ ਕਰੂੰਗੇ ਜਿਹੜੇ ਕਿ ਹਸਪੀਟਲ ਦੇ ਵਿੱਚ ਕੰਮ ਕਰਦੇ ਆ ਜਿਹੜੇ ਡਾਕਟਰ ਹੈਗੇ ਆ ਉਹ ਦਸੰਬਰ ਦੇ ਪਹਿਲੇ ਹਫਤੇ ਚਲੇ ਜਾਣਗੇ ਸਟਾਫ ਨਰਸਸ ਅਗਲੇ ਦੋਸ ਨੇ ਮਹੀਨੇ ਚਲੇ ਜਾਣਗੀਆਂ ਔਰ ਜਿਹੜੇ ਬਾਕੀ ਦੇ ਪੈਰਾਮੈਡੀਕਸ ਹੈਗੇ ਆ ਸਾਰੇ ਪੂਰੇ ਕਰਕੇ ਜ਼ਿਲ੍ਹਾ ਹਸਪਤਾਲ ਤੇ ਸਬਡਿਵੀਜ਼ਨ ਹਸਪੀਟਲ ਅਗਲੇ 6 ਮਹੀਨੇ ਚ ਜੇ ਸਾਰੇ ਇਹ ਬੜੀ ਜਿਹੀ ਸਬਸਿਸ ਕਰਦੇ ਆ